ਕਿਸੇ ਨੂੰ ਵੋਟ ਨਹੀਂ ਪਾਵਾਂਗੇ ਇਸ ਵਾਰੀ ਅਸੀਂ। ਸਾਰੇ ਆਪਣੇ ਪੰਜੇ ਪਿੰਡਾਂ ਦਾ ਏਕਾ ਸਾਡਾ ਹੈਗਾ ਜੀ, ਜੋ ਸਾਡੇ ਜ਼ਮੀਨਾਂ ਦਾ ਮਸਲਾ, ਸਾਡੇ ਸੜਕਾਂ ਦਾ, ਸਾਡੇ ਪੁਲਾਂ ਦਾ, ਸਾਡੇ ਹੋਰ ਕੋਈ ਵੀ ਮਸਲੇ ਛੋਟੇ ਵੱਡੇ ਸਾਰੇ ਨੇ, ਅਸੀਂ ਸਾਰੇ ਰੱਖ ਕੇ ਮਨਾ ਕੇ ਛੱਡਾਂਗੇ ਜੀ। ਚਾਹੇ ਦਸ ਸਾਲ ਲੱਗਣ, ਚਾਹੇ ਵੀਹ ਸਾਲ ਲੱਗਣ ਸਾਡੇ, ਉਦੋਂ ਤੱਕ ਅਸੀਂ ਕਿਸੇ ਨੂੰ ਵੀ ਵੋਟ ਨਹੀਂ ਦੇਵਾਂਗੇ।
ਪਹਿਲਾਂ ਇਹ ਦੱਸ ਦਿਓ ਕਿ ਪਚੱਤਰ ਸਾਲ ਹੋ ਗਏ ਆਜ਼ਾਦੀ ਨੂੰ, ਪਰ ਉਦੋਂ ਤੋਂ ਬਾਈਕਾਟ ਕਿਉਂ ਨਹੀਂ ਸ਼ੁਰੂ ਕੀਤਾ ਤੁਸੀਂ? ਹੁਣ ਬਾਈਕਾਟ ਦੀ ਕਿਉਂ ਨੌਬਤ ਆ ਗਈ?
ਸਾਡੀ ਜੱਦੀ ਜ਼ਮੀਨ ਵੀ ਖੋਹ ਲਈ ਇਹਨਾਂ ਨੇ।
ਇਹ ਅਧਿਕਾਰ ਹੁੰਦਾ ਵੋਟ ਪਾਉਣ ਦਾ, ਤੁਸੀਂ ਮਨਾ ਲਿਆ ਪਿੰਡ ਵਾਲਿਆਂ ਨੂੰ ਕਿ ਨਹੀਂ?
ਹਾਂ ਹਾਂ, ਸਭ ਮੰਨੇ ਪਏ ਆ।
ਅੱਛਾ,
ਜਿਹੜਾ ਕੋਈ ਇੱਕ ਅੱਧਾ ਪਾਊਗਾ ਬ- ਬਰਗਲਾਰ ਹੋ ਕੇ ਹੱਡ ਕੁੱਟੂਗੇ ਅਸੀਂ। ਹਾਂ ਹਾਂ ਹਾਂ, ਧਮਕੀ ਸਾਡੀ ਧਮਕੀ, ਸਾਡਾ ਹੱਕ ਹੈ ਯਾਰ।
ਸਿੱਧਾ ਹੀ ਕਹੇ ਤਾਂ ਧਮਕੀ ਹੈ ਫਿਰ ਤਾਂ ਤੁਹਾਡੀ ਇਹ। ਆ ਪ੍ਰੇਮ ਸਿੰਘ ਚੰਦੂਮਾਜਰਾ, ਪੰਜ ਸਾਲ ਲਾ ਲਏ ਤੁਸੀਂ, ਪੰਜ ਸਾਲ ਲਾ ਕੇ ਇਹਨਾਂ ਪਿੰਡਾਂ ਦੇ ਬਾਰੇ ਕਿਉਂ ਨਹੀਂ ਸੋਚਿਆ ਵੀ ਲੋਕਾਂ ਦਾ ਰੋਸ ਹੈ ਕਿ ਪੁਲ ਕਿਉਂ ਨਹੀਂ ਲਾਏ? ਤਾਰੀ ਜੀ, ਜਿਹੜੇ ਬਾਈਕਾਟ ਦਾ ਐਲਾਨ ਹੋਇਆ ਹੈ, ਕਈ ਲੋਕ ਇਹ ਕਹਿ ਰਹੇ ਨੇ ਕਿ ਤੁਹਾਡਾ ਹਰ ਵਾਰੀ ਇਹੀ ਡਰਾਮਾ ਜਿਹਾ ਹੁੰਦਾ ਕਿ ਬਾਈਕਾਟ ਕਰ ਦਿਓ, ਜਦ ਲੀਡਰ ਆਏ ਨੇ ਇੱਥੇ ਗੱਲਬਾਤ ਕਰਕੇ ਤੁਹਾਡੇ ਤੋਂ ਫਿਰ ਵੋਟਾਂ ਲੈ ਕੇ ਚਲੇ ਜਾਂਦੇ। ਏਕਤਾ ਉਕਤਾ ਹੈ ਤੁਹਾਡੇ ਪਿੰਡਾਂ 'ਚ ਕਿ ਨਹੀਂ?
ਸਾਡੀ ਹੈਗੀ।